ਵਾਸੀਆਂ ਨੂੰ?
ਬਾਈ ਜੀ, ਜਿਹੜੇ ਆਪਣੇ ਡੂੰਘੇ, ਜਿਹੜੇ ਘਰ ਡੂੰਘੇ ਚ ਆ ਭਾਈ, ਉਹਨਾਂ ਦਾ ਆਪਣਾ ਬਚਾਓ ਰੱਖਣ।
ਜੀ ਜੀ ਤੁਸੀਂ ਇਹੋ ਜਿਹੇ ਹਾਲਾਤ ਬਣਦੇ ਆ ਵੀ ਆਪਾਂ ਕਿਸ ਤਰ੍ਹਾਂ ਆਪਣੇ ਏਰੀਏ ਨੂੰ, ਪਿੰਡ ਨੂੰ ਬਚਾ ਸਕਦੇ ਆ ਜੀ?
ਆਪਣੀ ਮਸ਼ੀਨਰੀ ਬਾਹਰ ਕੱਢਣ ਲਈ ਕਿਹਾ। ਬਾਈ ਜੀ,
ਸਾਰੇ ਆਏ ਆ ਜੀ, ਸਾਰਿਆਂ ਨੇ ਕੱਟੇ ਕੱਟੇ ਭਰੇ ਆ, ਸਾਰਿਆਂ ਨੇ ਬੰਨ ਬਣਵਾਇਆ ਇਕੱਠੇ ਹੋ ਕੇ। ਚਲੋ ਪਾਣੀ ਜ਼ਿਆਦਾ ਆ ਗਿਆ ਜੀ, ਉਹ ਹੜ ਗਏ ਗੱਟੇ ਆਪਣੇ। ਗੱਟੇ ਤਾਂ ਅਸੀਂ ਬਹੁਤ ਲਾਏ ਤੇ, ਪਰ ਉਹ ਹੜ ਗਏ ਜੀ, ਹੁਣ ਕੀ ਕਰੀਏ?
ਇਹ ਤਾਂ ਇੱਕ ਕੁਦਰਤੀ ਚੀਜ਼।
ਇਸ ਪ੍ਰਸ਼ਾਸਨ ਵੱਲੋਂ ਸਹਿਯੋਗ ਮਿਲਦਾ, ਜੀ ਸਾਹਿਬ ਹੈਗੇ, ਐਸਡੀਓ ਸਾਹਿਬ ਹੈਗੇ ਆ, ਪਰ ਜਿਹੜੀ ਮੈਨ ਪਾਵਰ ਹੁੰਦੀ ਆ, ਮੈਨ ਪਾਵਰ ਦੀ ਕਿਤੇ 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 ਕਮੀ ਸਾਨੂੰ ਲੱਗ ਰਹੀ ਹੈ ਜੀ।
ਮਤਲਬ ਮੇਨ
ਪਿੰਡ ਵੱਲੋਂ ਵੀ, ਸਰਪੰਚ ਸਾਹਿਬ ਵੱਲੋਂ ਵੀ
ਇਹਨਾਂ ਨੇ ਆਪਣੇ ਤਤਪਰ ਰਹੇ ਆ, ਨਾਲ ਖੜੇ ਆ ਜੀ।
ਉਰੇ ਖੜੇ ਰਹੇ ਜੀ, ਸਰਪੰਚ ਸਾਹਿਬ ਉਰੇ ਖੜੇ ਰਹੇ, ਟਰੈਕਟਰ ਟਰਾਲੀ ਇਹਨਾਂ ਨੇ ਆਪਣਾ ਭੇਜਿਆ ਵਾ।
ਜਿੱਥੇ ਵੀ ਲੋੜ ਪਈ ਆਪਾਂ ਨੇ ਪਿੰਡ ਨੂੰ ਅਪੀਲ ਕੀਤੀ ਆ, ਹਰ ਇੱਕ ਬੰਦਾ ਮੌਜੂਦ ਹੋਇਆ। ਪ੍ਰਸ਼ਾਸਨ ਵੱਲੋਂ ਕੋਈ ਕਮੀ ਨਹੀਂ ਆ ਰਹੀ।
ਹੁਣ ਜੀ ਭਾਂਖਰਪੁਰ ਹੈੱਡ ਆਪਣਾ ਜਿਹੜਾ ਇੱਥੇ ਗੇਜ ਹੈ ਦਸ ਫੁੱਟ ਹੈ। ਵੈਸੇ ਹੈ ਤਾਂ ਡੇਂਜਰ ਲੈਵਲ, ਪਰ ਕਰੀਕ ਦੀ ਅ, ਕਰੀਕ ਦਾ ਆਪਣਾ ਘੱਗਰ ਦਾ ਫਲੋ ਉਧਰ ਨੂੰ ਹੋ ਗਿਆ।
ਜੀ ਜੀ ਤੇ
ਹਾਂਜੀ।
ਹਾਂਜੀ
ਤੇ ਜਿਵੇਂ ਡਰੇਨੇਜ ਵਿਭਾਗ ਦੇ ਜਿਹੜੇ ਮੁੱਖ ਅਫਸਰ ਕਹਿ ਲਓ ਜੀ ਜਾਂ ਜੋ ਵੀ ਪ੍ਰਸ਼ਾਸਨ ਦੇ ਅਧਿਕਾਰੀ ਉਰੇ ਆਏ ਆ ਜੀ, ਸਰ ਪ੍ਰਸ਼ਾਸਨ ਵੱਲੋਂ ਕਿੰਨਾ ਕੁ ਪ੍ਰਯਾਸ ਕਰਿਆ ਜਾ ਰਿਹਾ ਜੀ ਆਹ ਬੰਨਾ ਬਚਾਉਣ ਵਾਸਤੇ ਜੀ?
ਪਿੰਡ ਭਾਂਖਰਪੁਰ ਦੀ ਘੱਗਰ ਦਰਿਆ ਵਿੱਚ ਪਾਣੀ ਦਾ ਵਹਾਅ ਹੋਇਆ ਤੇਜ਼, ਜਿਸ ਕਰਕੇ ਪਿੰਡ ਵਾਲਿਆਂ ਵੱਲੋਂ ਲਗਾਏ ਗਏ ਤਿੰਨ ਹਜ਼ਾਰ ਸੈਂਡਬੈਗ ਰੁੜੇ ਪਾਣੀ ਵਿੱਚ, ਜਿਸ ਕਰਕੇ ਪ੍ਰਸ਼ਾਸਨ ਅਤੇ ਡਰੇਨੇਜ ਵਿਭਾਗ ਨੇ ਪਿੰਡ ਵਾਲਿਆਂ ਦਾ ਦਿੱਤਾ ਪੂਰਾ ਸਹਿਯੋਗ। ਇਹ ਕਹਿਣਾ ਹੈ ਪਿੰਡ ਦੇ ਸਰਪੰਚ ਸਾਹਿਬ ਦਾ। ਦੇਖਦੇ ਹਾਂ ਕੀ ਹੈ ਪੂਰਾ ਮਾਮਲਾ।
ਇਸ ਟਾਈਮ ਅਸੀਂ ਖੜੇ ਆ ਪਿੰਡ ਭਾਂਖਰਪੁਰ, ਤੁਸੀਂ ਪਿੱਛੇ ਦੇਖ ਹੀ ਸਕਦੇ ਹੋ ਵੀ ਪਾਣੀ ਬਹੁਤ ਜ਼ਿਆਦਾ ਇੱਥੇ ਆ ਚੁੱਕਿਆ ਹੈ ਜੀ, ਕਿਉਂਕਿ ਪਿਛਲੇ ਦਿਨੀ ਪਿੰਡ ਦੇ ਸਰਪੰਚ ਸਾਹਿਬ ਅ, ਵੀ ਇੱਥੇ ਮੌਜੂਦ ਆ, ਉਹਨਾਂ ਨੇ ਪੰਜ ਸੌ ਗੱਟੇ ਇੱਥੇ ਲਾਏ ਸੀ। ਅ, ਬ- ਬਾਈ ਜੀ, ਜਿਹੜੇ ਤੁਸੀਂ ਇੱਥੇ ਕੱਲ ਗੱਟੇ ਲਾਏ ਸੀ ਉਹ ਹੈਗੇ ਜਾਂ ਰੁੜ ਗਏ ਜੀ?
ਰੁੜ ਗਏ ਬਾਈ ਜੀ, ਰੁੜ ਗਏ।
ਰੁੜ ਗਏ ਜੀ।
ਆਪਾਂ ਦੋ ਤਿੰਨ ਹਜ਼ਾਰ ਥੈਲਾ ਲਾਇਆ ਸੀਗਾ ਕੱਲ ਭਰ ਕੇ।
ਅੱਛਾ, ਦੋ ਤਿੰਨ ਹਜ਼ਾਰ ਥੈਲਾ ਲਾਇਆ ਜੀ।
ਹਜ਼ਾਰ ਥੈਲਾ ਲਾਇਆ ਸੀਗਾ ਜੀ, ਰੈਸਟ ਹਾਊਸ ਤੋਂ ਵੀ ਅਸੀਂ ਲੈ ਕੇ ਆਏ ਸੀ। ਬਾਕੀ ਉਰੇ ਸਾਰੇ ਪਿੰਡ ਵਾਲਿਆਂ ਨੇ ਉਰੇ ਭਰੇ ਜੀ ਥੈਲੇ ਇਕੱਠੇ ਹੋ ਕੇ ਸਾਰੇ। ਅਸੀਂ ਵੱਡੇ ਵੱਡੇ ਬੈਗ ਬਣਾ ਕੇ, ਜੇਈ ਸਾਹਿਬ ਉਰੇ ਰਹੇ ਦੋ ਦਿਨ।
ਜੀ ਜੀ
ਜਿਹੜੇ ਸਾਹਿਬ ਉਰੇ ਰਹੇ ਜੀ, ਹੋਰ ਵੀ ਪ੍ਰਸ਼ਾਸਨ ਨਾਲ ਹੀ ਰਿਹਾ, ਐਮਐਲਏ ਸਾਹਿਬ ਵੀ ਤਿੰਨ ਵਾਰੀ ਆਲੇ।
ਜੀ, ਜੀ।
ਉਹ ਸਾਰਾ ਰੁੜ ਗਿਆ ਜੀ ਸਾਡਾ।
ਰੁੜ ਗਿਆ ਜੀ।
ਹਾਂਜੀ ਹਾਂਜੀ।
ਤੇ ਜਿਵੇਂ ਡਰੇਨੇਜ ਵਿਭਾਗ ਦੇ ਜਿਹੜੇ ਮੁੱਖ ਅਫਸਰ ਕਹਿ ਲਓ ਜੀ ਜਾਂ ਜੋ ਵੀ ਪ੍ਰਸ਼ਾਸਨ ਦੇ ਅਧਿਕਾਰੀ ਉਰੇ ਆਏ ਆ ਜੀ, ਸਰ ਪ੍ਰਸ਼ਾਸਨ ਵੱਲੋਂ ਕਿੰਨਾ ਕੁ ਪ੍ਰਯਾਸ ਕਰਿਆ ਜਾ ਰਿਹਾ ਜੀ ਆਹ ਬੰਨਾ ਬਚਾਉਣ ਵਾਸਤੇ ਜੀ?
ਈਸੀ ਬੈਗਸ ਤਿਆਰ ਹੈ ਜੀ ਸਾਡੇ ਕੋਲੇ, ਮਸ਼ੀਨਰੀ ਵੀ ਇੱਥੇ ਸਾਈਟ ਤੇ ਹੈਗੀ, ਪਰ ਆਪਣੇ ਘੱਗਰ ਦੀ ਕਰੀਕ ਪਰਲੀ ਸਾਈਡ ਹੋ ਗਈ ਹੁਣ, ਖਤਰੇ ਤੋਂ ਬਾਹਰ ਹੈ।
ਅੱਛਾ, ਖਤਰੇ ਤੋਂ ਬਾਹਰ ਹੈ ਜੀ ਇਹ।
ਹਾਂਜੀ ਹਾਂਜੀ।
ਕਿਉਂਕਿ ਲਗਾਤਾਰ ਜਿਵੇਂ ਸੋਸ਼ਲ ਮੀਡੀਆ ਤੇ ਵੀ ਵੀਡੀਓ ਵਗੈਰਾ ਵਾਇਰਲ ਹੋ ਰਿਹਾ, ਉਹਦੇ 'ਚ ਦੱਸਿਆ ਜਾ ਰਿਹਾ ਵੀ ਬੰਨਾ ਟੁੱਟਣ ਦਾ ਖਤਰਾ ਹੈ ਜੀ, ਇਹਦੀ ਕੀ ਤੁਹਾਡੇ ਕੋਲ ਕੋਈ ਪੁਖਤਾ ਜਾਣਕਾਰੀ ਹੈਗੀ ਹੈ ਜੀ?
ਹੁਣ ਜੀ ਭਾਂਖਰਪੁਰ ਹੈੱਡ ਆਪਣਾ ਜਿਹੜਾ ਇੱਥੇ ਗੇਜ ਹੈ ਦਸ ਫੁੱਟ ਹੈ। ਵੈਸੇ ਹੈ ਤਾਂ ਡੇਂਜਰ ਲੈਵਲ, ਪਰ ਕਰੀਕ ਦੀ ਅ, ਕਰੀਕ ਦਾ ਆਪਣਾ ਘੱਗਰ ਦਾ ਫਲੋ ਉਧਰ ਨੂੰ ਹੋ ਗਿਆ।
ਜੀ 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 ਅਹ ਮਤਲਬ ਜਿਵੇਂ ਪ੍ਰਸ਼ਾਸਨ ਵੱਲੋਂ ਦੋਸਤੋ ਦੱਸਿਆ ਜਾ ਰਿਹਾ ਹੈ, ਜਿਹੜਾ ਪਿੰਡ ਭਾਂਖਰਪੁਰ ਦਾ ਜਿਹੜਾ ਅਹ ਹੈਗਾ ਜੀ, ਇਹ ਖਤਰੇ ਤੋਂ ਬਾਹਰ ਹੈ।
ਹਾਂਜੀ, ਤਾਂ ਬੰਨੇ ਤੋਂ ਬਾਹਰ ਹੈ।
ਮੈਂ ਦਿਖਾ ਵੀ ਦਊਂਗਾ, ਸਰਪੰਚ ਸਾਹਿਬ ਆਜੋ, ਨਾਲ ਆਜੋ, ਤੇ ਆਪਾਂ ਪੂਰਾ ਇੱਕ ਕਵਰੇਜ ਕਰਕੇ ਜਾਵਾਂਗੇ ਜੀ। ਆਪਾਂ ਦਿਖਾਉਂਗੇ ਜੀ ਵੀ ਜਿਹੜਾ ਇਹ ਅਹ ਪਿੰਡ ਭਾਂਖਰਪੁਰ ਦਾ ਬਣਾ ਹੈ ਵੀ। ਆਜੋ ਅੱਗੇ ਆਜੋ ਜੀ। ਬਾਈ ਬਿਲਕੁਲ ਐਨ ਬਣੇ ਤੇ ਖੜੇ ਆ ਜੀ, ਕੈਮਰਾ ਘੁਮਾ ਦਿਓ ਜੀ ਇੱਕ ਵਾਰ।
ਹਾਂ, ਤੇ ਬਿਲਕੁਲ ਆ ਤੁਸੀਂ ਦੇਖ ਸਕਦੇ ਹੋ ਉਰੇ ਪਿੰਡ ਦੇ। ਬਾਈ, ਤੁਸੀਂ ਕਿੰਨੇ ਕੁ ਦਿਨ ਤੋਂ ਸਰਪੰਚ ਸਾਹਿਬ ਦੇ ਨਾਲ ਸਹਿਯੋਗ ਕਰ ਰਹੇ ਹੋ ਜੀ ਉਰੇ?
ਭਾਈ, ਤਿੰਨ ਚਾਰ ਦਿਨ ਹੋ ਗਏ, ਆਪਾਂ ਮਤਲਬ ਸਵੇਰ ਤੋਂ ਸ਼ਾਮ ਉਰੇ ਹੀ ਦੇਖ ਰਹੇ ਆ ਜੀ।
ਜੀ ਜੀ
ਜੋ ਵੀ ਕੁਝ ਹੋ ਰਿਹਾ ਹੈ ਉਰੇ, ਸਵੇਰੇ ਵੀ ਗੇੜਾ ਮਾਰਦੇ, ਸ਼ਾਮ ਵੀ ਆ ਰਹੇ ਆ। ਸਾਡੇ ਪਿੰਡ ਦੇ ਮੁੰਡੇ ਨਾਲ, ਸਾਰਾ ਸਾਰਾ ਪਿੰਡ ਸਾਥ ਦੇ ਰਿਹਾ। ਸਾਰੀ ਰਾਤ ਵੀ ਇੱਥੇ ਰਹੇ ਆ। ਪ੍ਰਸ਼ਾਸਨ ਦੇ ਕੁਝ ਬੰਦੇ ਵੀ ਚਲੋ ਨਾਲ ਆ ਰਹੇ ਆ, ਸਵੇਰੇ ਸ਼ਾਮ ਆ ਰਹੇ, ਦੇਖ ਰਹੇ ਆ ਜੀ।
ਤੇ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ ਜੀ?
ਦੇਖੋ, ਬੰਦੇ ਇਸ ਪ੍ਰਸ਼ਾਸਨ ਵੱਲੋਂ ਸਹਿਯੋਗ ਮਿਲਣਾ, ਜੀ ਸਾਹਿਬ ਹੈਗੇ, ਐਸਡੀਓ ਸਾਹਿਬ ਹੈਗੇ ਆ, ਪਰ ਜਿਹੜੀ ਮੈਨ ਪਾਵਰ ਹੁੰਦੀ ਆ, ਮੈਨ ਪਾਵਰ ਦੀ ਕਿਤੇ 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 ਕਮੀ ਸਾਨੂੰ ਲੱਗ ਰਹੀ ਹੈ ਜੀ।
ਮਤਲਬ ਮੈਨ ਪਾਵਰ ਦੀ ਸਾਨੂੰ ਕਮੀ ਮਤਲਬ ਪ੍ਰਸ਼ਾਸਨ ਦੇ ਅਧਿਕਾਰੀ ਦਾ ਵੈਸੇ ਅਸੀਂ ਦੇਖਿਆ ਜਿਵੇਂ ਪਿੱਛੇ ਵੀ ਮਸ਼ੀਨਰੀ ਸਾਰੀ ਖੜੀ ਹੈ ਜੀ।
ਕਮੀ ਲੱਗ ਰਹੀ ਹੈ ਜੀ, ਹਾਂਜੀ। ਅਧਿਕਾਰੀ ਹੈਗੇ, ਮਸ਼ੀਨਰੀ ਹੈਗੀ ਹੈ ਜੀ। ਚਲੋ ਮੈਨ ਪਾਵਰ ਪਰ ਸਾਡੇ ਪਿੰਡ ਵਾਲੇ ਮੁੰਡੇ ਹਰ ਇੱਕ ਬੰਦਾ ਸਾਥ ਦੇ ਰਿਹਾ।
ਸਰਪੰਚ ਸਾਹਿਬ ਵੱਲੋਂ ਕਿੰਨਾ ਕੁ ਸਹਿਯੋਗ ਹੋਇਆ ਜੀ?
ਸਰਪੰਚ ਸਾਹਿਬ ਵੱਲੋਂ ਪੂਰਾ ਸਹਿਯੋਗ ਹੈ ਜੀ, ਪਿੰਡ ਵੱਲੋਂ ਪਿੰਡ ਵੱਲੋਂ ਵੀ, ਸਰਪੰਚ ਸਾਹਿਬ ਵੱਲੋਂ ਵੀ। ਇਹਨਾਂ ਨੇ ਆਪਣੇ ਉਰੇ ਖੜੇ ਰਹੇ ਜੀ, ਸਰਪੰਚ ਸਾਹਿਬ ਉਰੇ ਖੜੇ ਰਹੇ, ਟਰੈਕਟਰ ਟਰਾਲੀ ਇਹਨਾਂ ਨੇ ਆਪਣਾ ਭੇਜਿਆ ਵਾ।
ਤਤਪਰ ਰਹੇ ਆ, ਨਾਲ ਖੜੇ ਆ ਜੀ।
ਜਿੱਥੇ ਵੀ ਲੋੜ ਪਈ ਆਪਾਂ ਨੇ ਪਿੰਡ ਨੂੰ ਅਪੀਲ ਕੀਤੀ ਆ, ਹਰ ਇੱਕ ਬੰਦਾ ਮੌਜੂਦ ਹੋਇਆ। ਪ੍ਰਸ਼ਾਸਨ ਵੱਲੋਂ ਕੋਈ ਕਮੀ ਨਹੀਂ ਆ ਰਹੀ, ਆਪਣਾ ਸਾਰਾ ਕੰਮ ਵਧੀਆ ਹੈ। ਬਾਕੀ ਹੁਣ ਪ੍ਰਮਾਤਮਾ ਦੀ ਕਿਰਪਾ ਹੈ, ਜਿੱਦਾਂ ਵੀ ਜੋ ਵੀ ਹੋਣਾ, ਦੇਖੋ ਇਹ ਕਿਸੇ ਦੇ ਹੱਥ 'ਚ ਹੈ ਨਹੀਂ, ਇਹ ਤਾਂ ਕੁਦਰਤੀ ਆਫਤ ਆ, ਹਨਾ। ਹੁਣ ਦੇਖਦੇ ਹਾਂ ਬਾਈ ਜੀ, ਆਪਾਂ ਤਾਂ ਖੜੇ ਆ, ਸਾਰਾ ਪਿੰਡ ਖੜਿਆ ਉਰੇ ਵੀ ਜੋ ਜਿੱਥੇ ਵੀ ਲੋੜ ਪਊਗੀ ਮਸ਼ੀਨਰੀ ਖੜੀ ਹੈ ਸਾਰਾ।
ਤੇ ਜਿਹੜੇ ਇਲਾਕਾ ਵਾਸੀ ਹੈ ਸਰਪੰਚ ਸਾਹਿਬ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਜਿਵੇਂ ਪ੍ਰਮਾਤਮਾ ਸਭ ਤੋਂ ਪਹਿਲਾਂ ਤਾਂ ਸੁੱਖ ਬਣਾਈ ਰੱਖੇ, ਕੀ ਅਪੀਲ ਕਰਨਾ ਚਾਹੋਗੇ ਇਲਾਕਾ ਵਾਸੀਆਂ ਨੂੰ?
ਬਾਈ ਜੀ, ਜਿਹੜੇ ਆਪਣੇ ਡੂੰਘੇ, ਜਿਹੜੇ ਘਰ ਡੂੰਘੇ ਚ ਆ ਭਾਈ, ਉਹਨਾਂ ਦਾ ਆਪਣਾ ਬਚਾਓ ਰੱਖਣ ਆਪਣੀ ਮਸ਼ੀਨਰੀ ਬਾਹਰ ਕੱਢਣ ਲਈ ਕਿਹਾ।
ਜੀ ਜੀ ਤੁਸੀਂ ਪਿੱਛੇ ਜੇ ਵੀ ਹੁਣ ਗੁਰਦਾਸਪੁਰ ਵਾਲੀ ਸਾਈਡ ਵੀ ਤੁਸੀਂ ਇੱਥੋਂ ਪਿੰਡ ਤੋਂ ਟਰਾਲੀਆਂ ਭਰ ਕੇ ਲੈ ਕੇ ਗਏ ਸੀ, ਰਾਹਤ ਸਮੱਗਰੀ ਤੁਸੀਂ ਉੱਥੇ ਵੀ ਵੰਡੀ ਹੈ ਜੀ। ਕਿਉਂਕਿ ਇੱਕ ਦੇਖ ਕੇ ਨਾ ਮੌਕੇ ਦੇ ਹਾਲਾਤ ਪਤਾ ਲੱਗ ਜਾਂਦੇ ਆ ਵੀ ਉੱਥੋਂ ਵੀ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਜੀ ਵੀ ਕਿਵੇਂ ਦੇ ਹਾਲਾਤ, ਜੇ ਕੋਈ ਇਹੋ ਜਿਹੇ ਹਾਲਾਤ ਬਣਦੇ ਆ ਵੀ ਆਪਾਂ ਕਿਸ ਤਰ੍ਹਾਂ ਆਪਣੇ ਏਰੀਏ ਨੂੰ, ਪਿੰਡ ਨੂੰ ਬਚਾ ਸਕਦੇ ਆ ਜੀ।
ਬਾਈ ਜੀ, ਉੱਥੇ ਦਾ ਗੁਰਦਾਸਪੁਰ ਵਾਲੀ ਸਾਈਡ ਦਾ ਬਹੁਤ ਬੁਰਾ ਹਾਲ ਹੈ। ਕਾਫੀ ਦਿਨ ਤੋਂ, ਮੈਂ ਕਿਹਾ ਦਸ ਪੰਦਰਾਂ ਦਿਨ ਤੋਂ ਪਾਣੀ ਭਰਿਆ ਵਾ, ਫਸਲਾਂ ਖਰਾਬ ਹੋ ਗਈਆਂ ਉਹਨਾਂ ਦੀਆਂ, ਬੁਰਾ ਹਾਲ ਹੈ ਖਾਣ। ਇਸ ਕਰਕੇ ਆਪਾਂ ਤਾਂ ਹੀ ਪ੍ਰਮਾਤਮਾ ਵੱਲੋਂ ਅਪੀਲ ਕਰਾਂਗੇ ਕਿ ਪ੍ਰਮਾਤਮਾ ਬਚਾਓ ਰੱਖੇ, ਕਿਸੇ ਦਾ ਨੁਕਸਾਨ ਨਾ ਹੋਵੇ।
ਤੇ ਬਾਈ, ਪਿੰਡ ਦੇ ਨੌਜਵਾਨ ਬੰਦੇ ਖੜੇ ਆ, ਮੈਂ ਇੱਕ ਨਾ ਅਪੀਲ ਕਰੂੰਗਾ, ਜਿਵੇਂ ਨਾ ਪੰਜਾਬ ਨੂੰ ਭੰਡਿਆ ਜਾਂਦਾ ਹੈ ਵੀ ਜਿਹੜੀ ਜਵਾਨੀ ਹੈ ਉਹ ਨਸ਼ੇ ਨੇ ਖਾ ਲਈ, ਪਰ ਤੁਸੀਂ ਦੇਖੋ ਪਿੰਡ ਦੇ ਕਿੰਨੇ ਨੌਜਵਾਨ ਉਰੇ ਖੜੇ ਆ, ਆਪਣਾ ਫਰਜ਼ ਸਮਝਦੇ ਹੋਏ ਖੜੇ ਆ ਜੀ। ਤੇ ਬਿਲਕੁਲ ਤੁਸੀਂ ਦੇਖ ਲਓ ਇਹਨਾਂ ਦੇ ਵੱਲੋਂ ਬਹੁਤ ਜ਼ਿਆਦਾ ਇੱਕ ਕਹਿ ਲਓ ਵੀ ਸੇਵਾ ਕਰੀ ਜਾ ਰਹੀ ਹੈ, ਪ੍ਰਸ਼ਾਸਨ ਦਾ ਪੂਰਾ ਸਹਿਯੋਗ ਮਿਲ ਰਿਹਾ। ਬਾਈ, ਕੀ ਕਹਿਣਾ ਚਾਹੋਗੇ ਤੁਸੀਂ ਵੀ ਨੌਜਵਾਨਾਂ ਨੇ ਕਿੰਨਾ ਕੁ ਸਾਥ ਦਿੱਤਾ?
ਆਪਾਂ ਤਾਂ ਨੌਜਵਾਨਾਂ ਨੇ ਪੂਰਾ ਸਾਥ ਦਿਆ ਜੀ, ਪਿੰਡ ਦਿਆਂ ਨੇ। ਜਿਹਨੂੰ ਜਿਹਨੂੰ ਆਪਾਂ ਮੈਸੇਜ ਲਾਇਆ ਸਾਰੇ ਆਏ ਆ ਬਾਈ, ਸਾਰੇ ਸਾਰਾ ਪਿੰਡ ਇਕੱਠਾ ਇਸ ਟਾਈਮ, ਸਾਰੇ ਆਏ ਆ ਜੀ। ਸਾਰਿਆਂ ਨੇ ਇਕੱਠੇ ਗੱਟੇ ਭਰੇ ਆ, ਸਾਰਿਆਂ ਨੇ ਬੰਨ ਬਣਵਾਇਆ ਇਕੱਠੇ ਹੋ ਕੇ। ਚਲੋ ਪਾਣੀ ਜ਼ਿਆਦਾ ਆ ਗਿਆ ਜੀ, ਉਹ ਹੜ ਗਏ ਗੱਟੇ ਆਪਣੇ। ਗੱਟੇ ਤਾਂ ਅਸੀਂ ਬਹੁਤ ਲਾਏ ਤੇ ਪਰ ਉਹ ਹੜ ਗਏ ਜੀ, ਹੁਣ ਕੀ ਕਰੀਏ, ਆਫਤ ਹੋ ਗਈ ਇਹ ਤਾਂ।
ਇਹ ਤਾਂ ਇੱਕ ਕੁਦਰਤੀ ਚੀਜ਼ ਹੋ ਗਈ।
ਹੁਣ ਇਹਦੇ ਇਹਦੇ ਅੱਗੇ ਤਾਂ ਕਿਸੇ ਦਾ ਬਸ ਨਹੀਂ ਚੱਲਦਾ। ਆਪਾਂ ਆਪਣੀ ਪੂਰੀ ਕੋਸ਼ਿਸ਼ ਕਰੀ ਆ, ਪਿੰਡ ਦੀ ਪੰਚਾਇਤ ਨੇ ਵੀ, ਸਾਰੇ ਪਿੰਡ ਨੇ ਜੀ।
ਤੁਸੀਂ ਦੇਖ ਸਕਦੇ ਹੋ ਆਪਾਂ ਗਰਾਊਂਡ ਰਿਪੋਰਟ ਤੇ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦਿਖਾਈਆਂ ਏ ਤੇ ਅ, ਆਪਾਂ ਇਸੇ ਤਰ੍ਹਾਂ ਅੱਗੇ ਵੀ ਪਿੰਡ ਭਾਂਖਰਪੁਰ ਅ, ਹਲਕਾ ਡੇਰਾਬੱਸੀ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਰਹਾਂਗੇ ਜੀ। ਤੇ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਤਾਂ ਕਿ ਇਹ ਜਾਣਕਾਰੀ ਪੂਰੇ ਏਰੀਆ ਦੇ ਵਿੱਚ ਫੈਲ ਜਾਵੇ ਜੀ। ਸੋ ਤੁਹਾਡਾ ਛੋਟਾ ਵੀਰ Manjinder Singh Mani, king TV Punjab ਤੋਂ, ਧੰਨਵਾਦ।